ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਦੇਖੋ, ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਇਹ ਵੀਡੀਓ ਲਈ ਮੈਨੂੰ ਰਿਕੁਐਸਟ ਵੀ ਆਈ ਸੀ ਕਿ ਭੈਣਾਂ ਦੀ ਕਿ ਕਢਾਈ ਵਾਲਾ ਜਿਹੜਾ ਪਲਾਜ਼ੋ ਹੁੰਦਾ ਉਹਦੀ ਕਟਿੰਗ ਕਰਨਾ ਦੱਸੋ, ਜਿਹਦੇ ਮਤਲਬ ਕਿ ਨੀਚੇ ਕਢਾਈ ਹੁੰਦੀ ਆ, ਠੀਕ ਹੈ। ਇਹ ਮੇਰਾ ਸੂਟ ਹੈਗਾ ਜੀ ਜਿਹੜਾ, ਇਹ ਹੈਗਾ ਵੈਲਵੈਟ ਦਾ ਸੂਟ ਤੇ ਇਹਦੇ ਨੀਚੇ ਮਤਲਬ ਪਲਾਜ਼ੋ ਤੇ ਆਪਣੇ ਵਰਕ ਹੋਇਆ ਹੋਇਆ, ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਇਹਦੀ ਆਪਾਂ ਲੈਂਥ ਵਗੈਰਾ ਕਿੱਦਾਂ ਰੱਖਣੀ ਆ, ਠੀਕ ਹੈ। ਤੇ ਜਿਸ ਹਿਸਾਬ ਨਾਲ ਆਪਣਾ ਨਾਪ ਆਇਆ ਹੋਇਆ ਉਸ ਹਿਸਾਬ ਨਾਲ ਮੈਂ ਤੁਹਾਨੂੰ ਦੱਸੂਗੀ ਇਹਦਾ ਕਿ ਆਪਾਂ ਲੈਂਥ ਵਗੈਰਾ ਕਿੱਦਾਂ ਰੱਖਣੀ ਹੈ, ਠੀਕ ਹੈ ਜੀ। ਦੇਖੋ, ਜਦੋਂ ਤੁਸੀਂ ਏਦਾਂ ਕਢਾਈ ਵਾਲੇ ਪਲਾਜ਼ੋ ਦੀ ਕਟਿੰਗ ਕਰਨੀ ਆ, ਪਹਿਲਾਂ ਤੁਸੀਂ ਕੀ ਕਰਨਾ, ਇਹਨੂੰ ਏਦਾਂ ਫੋਰ ਫੋਲਡ ਕਰਕੇ ਰੱਖ ਲੈਣਾ। ਦੇਖੋ, ਚਾਰ ਤਹਿਆਂ ਨੇ ਇਹਦੀਆਂ, ਤੇ ਤੁਸੀਂ ਇਹਦੀ ਲੈਂਥ ਜਿਹੜੀ ਹੈਗੀ ਆ ਬਿਲਕੁਲ ਇਕਸਾਰ ਰੱਖਣੀ ਆ, ਕਟਾਵ ਨੇ ਜਿਹੜੇ ਉਹ ਬਿਲਕੁਲ ਇਕਸਾਰ ਰੱਖਣੇ ਨੇ ਤਾਂ ਕਿ ਇਹਦੀ ਲੈਂਥ ਦੇ ਵਿੱਚ ਫਰਕ ਨਾ ਪਵੇ, ਠੀਕ ਹੈ। ਦੇਖੋ ਜੀ, ਜਿਹੜਾ ਇਹ ਮੇਰੇ ਕੋਲ ਪਲਾਜ਼ੋ ਆਇਆ ਹੋਇਆ, ਇਹ ਆਪਣੇ ਕੋਲੇ ਨਾਪ ਦਾ ਪਲਾਜ਼ੋ ਆਇਆ ਹੋਇਆ, ਉਹਨਾਂ ਨੇ ਆਪਾਂ ਨੂੰ ਨਾਪ ਹੀ ਦਿੱਤਾ ਸੀਗਾ ਕਿ ਤੁਸੀਂ ਬਿਲਕੁਲ ਐਜ਼ it ਇਦਾਂ ਦਾ ਹੀ ਬਣਾਉਣਾ, ਠੀਕ ਹੈ। ਫਿਰ ਜਦੋਂ ਤੁਸੀਂ ਇਹ ਤਿਆਰ ਪਲਾਜ਼ੋ ਤੋਂ ਇਹਨੂੰ ਨਾਪਣਾ, ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਕਿੱਦਾਂ ਨਾਪਣਾ ਇਹਨੂੰ, ਠੀਕ ਹੈ। ਪਹਿਲਾਂ ਤੁਸੀਂ ਜਦੋਂ ਹਿੱਪ ਨਾਪਣੀ ਆ, ਠੀਕ ਹੈ, ਪਹਿਲਾਂ ਤੁਸੀਂ ਇਲਾਸਟਿਕ ਨੂੰ ਇਦਾਂ ਪੂਰੀ ਤਰ੍ਹਾਂ ਖਿੱਚ ਕੇ ਨਾਪਣਾ ਗਾ, ਪੂਰੀ ਤਰ੍ਹਾਂ ਤੁਸੀਂ ਜਿੰਨਾ ਤੁਸੀਂ ਖਿੱਚ ਸਕਦੇ ਹੋ ਤੁਸੀਂ ਖਿੱਚ ਕੇ ਨਾਪਣਾ ਇਹਨੂੰ। ਤੇ ਦੇਖੋ, ਇਹਦਾ ਨਾਪ ਕੇ ਆ ਰਿਹਾ ਸੀ 32 ਇੰਚ, ਠੀਕ ਹੈ। ਇਹ 32 ਇੰਚ ਤਿਆਰ ਹੈ, ਇਹਦੀ ਹਿੱਪ ਹੈਗੀ ਜਿਹੜੀ ਮਤਲਬ ਇੱਕ ਸਾਈਡ ਦੀ, ਠੀਕ ਹੈ, 32 ਇੰਚ ਆ ਰਿਹਾ ਸੀ। ਤੇ ਆਪਾਂ ਇਹਦੇ ਵਿੱਚ ਹੁਣ ਆਪਾਂ ਸਲਾਈਆਂ ਲਈ ਵੀ ਆਪਾਂ ਨੂੰ ਚਾਹੀਦਾ, ਆਪਾਂ 2 ਇੰਚ ਸਲਾਈਆਂ ਦਾ ਲੈ ਲੈਣਾ ਹੈ, 1 ਇੰਚ ਉਹ ਇੱਕ ਵਾਲੀ ਸਾਈਡ, 1 ਇੰਚ ਆਪਾਂ ਦੂਸਰੀ ਵਾਲੀ ਸਾਈਡ। ਦੇਖੋ, ਤੁਸੀਂ ਖੁੱਲਾ ਡੁੱਲਾ ਲੈ ਲਓ ਸਲਾਈਆਂ ਲਈ, ਕਿਉਂਕਿ ਫਿਰ ਕੀ ਹੁੰਦਾ ਬਾਅਦ ਚੋਂ ਦੇਖੋ ਕੋਈ ਆਪਸ਼ਨ ਨਹੀਂ ਹੁੰਦਾ ਆਪਣੇ ਕੋਲੇ, ਆਪਾਂ ਟਾਈਟ ਕਰ ਸਕਦੇ ਹਾਂ, ਫਿਰ ਆਪਾਂ ਖੁੱਲਾ ਨਹੀਂ ਕਰ ਸਕਦੇ ਉਸ ਚੀਜ਼ ਨੂੰ, ਇਸ ਲਈ ਤੁਸੀਂ 2 ਇੰਚ ਸਲਾਈਆਂ ਦਾ ਲੈ ਲਓ ਜਦੋਂ ਤੁਸੀਂ ਤਿਆਰ ਪਲਾਜ਼ੋ ਤੋਂ ਨਾਪਣਾ, ਠੀਕ ਹੈ। 2 ਇੰਚ ਤੁਸੀਂ ਲੂਜ਼ਿੰਗ ਦੇਣੀ ਆ ਉਹਦੇ ਵਿੱਚ। ਹੁਣ ਦੇਖੋ, ਇਹਦਾ 32 ਆ ਰਿਹਾ ਸੀ ਤੇ ਆਪਾਂ 34 ਤੇ ਕਰ ਲਾਂਗੇ, ਠੀਕ ਹੈ। 34 ਆ ਗਿਆ ਤੇ 34 ਕਰਕੇ ਫਿਰ ਤੁਸੀਂ ਇਹਨੂੰ ਇਦਾਂ ਹਾਫ ਕਰ ਲੈਣਾ ਇਹਦਾ, ਠੀਕ ਹੈ। ਹਾਫ ਕਰਨਾ ਤੇ ਫਿਰ ਇਹਨੂੰ ਇੱਕ ਵਾਰ ਫੇਰ ਫੋਲਡ ਕਰ ਦੇਣਾ ਇਦਾਂ ਕਰਕੇ, ਇਹਦਾ ਚੌਥਾ ਹਿੱਸਾ ਕੱਢਣਾ, ਮਤਲਬ ਕਿ ਜਿੰਨਾ ਤੁਹਾਡਾ ਚੌਥਾ ਹਿੱਸਾ ਹੋਊਗਾ, ਇਹਦਾ ਚੌਥਾ ਹਿੱਸਾ ਆ ਗਿਆ 8.5, ਠੀਕ ਹੈ। ਹੁਣ ਆਪਾਂ 8.5 ਦੇ ਹਿਸਾਬ ਨਾਲ ਨਿਸ਼ਾਨ ਲਗਾਵਾਂਗੇ ਚੌਥੇ ਹਿੱਸੇ ਤੇ, ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਚੌਥਾ ਹਿੱਸਾ ਕਿਵੇਂ ਕਰਕੇ ਨਿਸ਼ਾਨ ਲਗਾਉਣੇ ਨੇ। ਤੇ ਦੇਖੋ, ਜਿਵੇਂ ਜਿਵੇਂ ਹੁਣ ਇਹਦਾ ਨਾਪ ਹੋਊਗਾ ਆਪਾਂ ਨਾਪਦੇ ਜਾਵਾਂਗੇ, ਜਿਵੇਂ ਇਹਦੇ ਪੌਂਚੇ ਹੋਣਗੇ ਉਸੇ ਹਿਸਾਬ ਨਾਲ ਆਪਾਂ ਇਹਦਾ ਰੱਖਦੇ ਜਾਵਾਂਗੇ। ਕਿ ਜਦੋਂ ਵੀ ਤੁਸੀਂ ਪਲਾਜ਼ੋ ਦੀ ਕਟਿੰਗ ਕਰਨੀ ਆ ਨਾ, ਤੁਸੀਂ ਸੈਂਟਰ ਰੱਖ ਕੇ ਕਟਿੰਗ ਕਰਿਆ ਕਰੋ, ਫਿਰ ਤੁਹਾਡਾ ਪਲਾਜ਼ੋ ਕਦੇ ਵੀ ਪ੍ਰੋਬਲਮ ਨਹੀਂ ਆਊਗੀ। ਮੈਂ ਬਹੁਤ ਵਾਰੀ ਇਹ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ ਕਿ ਪਲੀਜ਼ ਤੁਸੀਂ ਨਾ ਸੈਂਟਰ ਕਰਕੇ ਹੀ ਕੱਟਿਆ ਕਰੋ। ਮੈਂ ਵੀ ਬਹੁਤ ਤਰ੍ਹਾਂ ਨਾਲ ਕਟਿੰਗ ਕਰਕੇ ਦੇਖੀ ਆ, ਪਰ ਜਿਹੜੀ ਸੈਂਟਰ ਵਾਲੀ ਕਟਿੰਗ ਹੁੰਦੀ ਆ ਉਹ ਸਭ ਤੋਂ ਬੈਸਟ ਹੁੰਦੀ ਆ। ਤੁਹਾਡੇ ਪਲਾਜ਼ੋ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਭਾਵੇਂ ਤੁਸੀਂ ਪੈਂਟ ਬਣਾ ਰਹੇ ਹੋ, ਭਾਵੇਂ ਤੁਸੀਂ ਲੂਜ਼ ਵਾਲਾ ਪਲਾਜ਼ੋ ਬਣਾ ਰਹੇ ਹੋ। ਪਹਿਲਾਂ ਤੁਸੀਂ ਕੀ ਕਰਨਾ, ਪਹਿਲਾਂ ਜਿੰਨਾ ਵੀ ਤੁਹਾਡੇ ਕੋਲੇ ਕੱਪੜਾ ਹੈਗਾ ਪਹਿਲਾਂ ਤੁਸੀਂ ਉਹਦਾ ਹਾਫ ਕਰ ਲੈਣਾ। ਸੈਂਟਰ ਮਤਲਬ 28 ਇੰਚ ਇਹਦਾ ਆ ਰਿਹਾ ਸਾਰਾ ਡਬਲ ਫੋਲਡ ਕਰਕੇ। ਤੇ ਹੁਣ ਆਪਾਂ ਕੀ ਕਰਨਾ, ਆਪਾਂ 14 ਇੰਚ ਤੇ ਨਿਸ਼ਾਨ ਲਗਾ ਲੈਣਾ ਏਦਾਂ ਕਰਕੇ। 14 ਇੰਚ ਤੇ ਦੇਖੋ ਇਹਦਾ ਹਾਫ ਹੋ ਗਿਆ, ਤੁਸੀਂ ਏਦਾਂ 14 14 ਤੇ ਨਿਸ਼ਾਨ ਲਗਾ ਲਓ ਪਹਿਲਾਂ।
ਫਿਰ ਤੁਸੀਂ ਇਹਨਾਂ ਨਿਸ਼ਾਨਾਂ ਨੂੰ ਸਿੱਧਾ ਕਰ ਲਓ। ਹੁਣ ਤੁਹਾਡੇ ਪਲਾਜ਼ੋ ਦੀ ਜਿਹੜੀ ਸਟਿਚਿੰਗ ਆ ਉਹ ਬਿਲਕੁਲ ਪਰਫੈਕਟ ਆਊਗੀ। ਹੁਣ ਦੇਖੋ ਆਪਾਂ ਇਹਦਾ ਹਾਫ ਕਰ ਲਿਆ। ਦੇਖੋ ਪਹਿਲਾਂ ਆਪਾਂ ਇਹਦੀ ਲੈਂਥ ਰੱਖ ਲਾਂਗੇ, ਜਿੰਨੀ ਆਪਾਂ ਲੈਂਥ ਰੱਖੀ ਹੋਈ ਆ। ਆਪਣੀ ਲੈਂਥ ਹੈਗੀ ਆ ਜੀ, ਆਪਾਂ 37 ਇੰਚ ਤਿਆਰ ਰੱਖਣਾ ਇਹ ਪਲਾਜ਼ੋ, ਠੀਕ ਹੈ। ਤੁਸੀਂ 37 ਇੰਚ ਤੇ ਹੀ ਨਿਸ਼ਾਨ ਲਗਾਉਣਾ ਕਿਉਂਕਿ ਆਪਾਂ ਨੀਚੋਂ ਫੋਲਡਿੰਗ ਨਹੀਂ ਕਰਨੀ ਹੈਗੀ, ਠੀਕ ਹੈ। 37 ਇੰਚ ਤੇ ਤੁਸੀਂ ਇਦਾਂ ਨਿਸ਼ਾਨ ਲਗਾ ਲਓ। 2 ਇੰਚ ਉੱਪਰੋਂ ਆਪਣਾ ਨੇਫਾ ਭਰਿਆ ਜਾਊਗਾ, ਉਹਦਾ 2 ਇੰਚ ਤੇ ਨਿਸ਼ਾਨ ਲਗਾ ਲੈਣਾ ਤੁਸੀਂ ਇਦਾਂ ਕਰਕੇ, ਠੀਕ ਹੈ ਜੀ। 2-2 ਇੰਚ ਤੇ ਤੁਸੀਂ ਇਦਾਂ ਨਿਸ਼ਾਨ ਲਗਾ ਲਓ। ਫਿਰ ਕੀ ਕਰਨਾ, ਦੇਖੋ ਬੈਕ ਵਾਲਾ ਜਿਹੜਾ ਆਪਣਾ ਆਸਣ ਹੋਊਗਾ ਉਹ 3 ਇੰਚ ਵੱਧ ਰੱਖਾਂਗੇ ਆਪਾਂ, ਤਾਂ ਕਿ ਆਪਣੇ ਬੈਕ ਵਾਲੇ ਆਸਣ 'ਚ ਖਿੱਚ ਨਾ ਪਵੇ, ਠੀਕ ਹੈ। 3 ਇੰਚ ਆਪਾਂ ਉਹਦਾ ਨਿਸ਼ਾਨ ਲਗਾ ਲਿਆ, ਠੀਕ ਹੈ। ਇਹ 3 ਇੰਚ ਦਾ ਨਿਸ਼ਾਨ ਜਿਹੜਾ ਆਪਾਂ ਬੈਕ ਵਾਲਾ ਆਸਣ ਹੋ ਗਿਆ, ਇਹ ਆਪਣਾ ਜਿਹੜਾ ਆਪਣਾ ਪਲਾਜ਼ੋ ਆਹ ਫੋਲਡ ਹੋਊਗਾ, ਨੇਫਾ ਇਲਾਸਟਿਕ ਪਾਵਾਂਗੇ, ਇਹ 2 ਇੰਚ ਉਹਦਾ ਹੋ ਗਿਆ ਤੇ ਇੱਥੋਂ ਆਪਣੀ ਲੈਂਥ ਸ਼ੁਰੂ ਹੁੰਦੀ ਹੈ 37 ਇੰਚ, ਠੀਕ ਹੈ। ਹੁਣ ਆਪਣਾ ਚੌਥਾ ਹਿੱਸਾ ਆ ਰਿਹਾ ਸੀਗਾ 8.5, ਠੀਕ ਹੈ। ਹੁਣ ਇਹ ਹਾਫ ਤੋਂ ਆਪਾਂ 8.5 ਤੇ ਨਿਸ਼ਾਨ ਲਗਾਉਣਾ ਪਹਿਲਾਂ ਚੌਥੇ ਹਿੱਸੇ ਦਾ। ਆਪਾਂ ਜਿੰਨਾ ਵੀ ਆਪਣੀ ਹਿੱਪ ਆਈ ਸੀ ਉਹਦਾ ਚੌਥਾ ਹਿੱਸਾ ਕਰਕੇ ਆਪਣਾ 8.5 ਆ ਰਿਹਾ ਸੀ, ਠੀਕ ਹੈ ਜੀ। ਇੱਥੋਂ 8.5 ਤੇ ਨਿਸ਼ਾਨ ਲਗਾ ਲਓ ਪਹਿਲਾਂ।
ਇਹ ਜਿਹੜਾ 8.5 ਇੰਚ ਦਾ ਨਿਸ਼ਾਨ ਆ, ਤੁਸੀਂ ਸੈਂਟਰ ਵਾਲਾ ਜਿਹੜਾ ਆਪਾਂ ਮਾਰਕ ਕੀਤਾ ਹਾਫ ਕਰਕੇ ਉਹਦੇ ਤੋਂ ਲਗਾਉਣਾ 8.5 ਇੰਚ ਦਾ ਨਿਸ਼ਾਨ।
8.5 8 ਤੇ ਤੁਸੀਂ ਨਿਸ਼ਾਨ ਲਗਾ ਲਓ। ਹੁਣ ਆਪਾਂ ਇਹਦਾ ਆਸਣ ਰੱਖਣਾ ਜਿੰਨਾ, ਤੇ ਕਸਟਮਰ ਨੇ ਕਿਹਾ ਸੀਗਾ ਕਿ ਜਿੰਨਾ ਮੇਰਾ ਆਸਣ ਹੈਗਾ ਸੇਮ ਬਿਲਕੁਲ ਇਦਾਂ ਐਜ਼ it ਇਦਾਂ ਹੀ ਬਣਾਉਣਾ, ਠੀਕ ਆ। ਹੁਣ ਆਪਾਂ ਆਸਣ ਨਾਪਾਂਗੇ ਇਹਦਾ। ਦੇਖੋ ਜੀ ਇਹਦਾ ਆਸਣ ਆ ਰਿਹਾ ਤਿਆਰ 14 ਇੰਚ, ਠੀਕ ਹੈ। ਆਪਾਂ 13 ਇੰਚ ਰੱਖਾਂਗੇ, ਠੀਕ ਹੈ। 13 ਇੰਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ 13 ਇੰਚ ਕਿਉਂ ਰੱਖਣਾ ਇਹਦਾ ਆਸਣ। ਆਸਣ ਦਾ ਜਦੋਂ ਆਪਾਂ ਨਿਸ਼ਾਨ ਲਗਾਉਣਾ, ਇਹ ਨੇਫੇ ਵਾਲੇ ਨਿਸ਼ਾਨ ਨੂੰ ਛੱਡ ਕੇ ਆਪਾਂ ਆਸਣ ਦਾ ਨਿਸ਼ਾਨ ਲਗਾਉਣਾ ਹੁੰਦਾ, ਕਿਉਂਕਿ ਜੇ ਆਪਾਂ ਇੱਥੋਂ ਲਾ ਲਾਂਗੇ ਫਿਰ ਨੇਫਾ ਤਾਂ ਆਪਣਾ ਮੁੜ ਹੀ ਜਾਊਗਾ ਤੇ ਆਪਣਾ ਆਸਣ ਜਿਹੜਾ ਹੈਗਾ ਉਹ ਘਟ ਜਾਊਗਾ। ਫਿਰ ਆਪਾਂ ਆਸਣ ਦਾ ਨਿਸ਼ਾਨ ਇੱਥੋਂ ਲਗਾਉਣਾ 13 ਇੰਚ ਤੇ, ਠੀਕ ਹੈ ਜੀ। ਤੇ 13 ਇੰਚ ਤੇ ਤੁਸੀਂ ਇਹਨੂੰ ਲਗਾ ਕੇ 2 ਇੰਚ ਇੱਧਰ ਲੈ ਲਓ, ਗੁਲਾਈ ਪਾਵਾਂਗੇ ਆਪਾਂ, ਠੀਕ ਹੈ। ਤੇ 2 ਇੰਚ ਆਪਾਂ ਹੋਰ ਲੈ ਲਓ ਬੈਕ ਵਾਲੇ ਆਸਣ ਦਾ, ਠੀਕ ਹੈ ਜੀ। ਹੁਣ 2 ਇੰਚ ਤੇ ਇਹ ਨਿਸ਼ਾਨ ਹੋ ਗਿਆ ਤੇ 2 ਇੰਚ ਤੇ ਇਹ ਹੋ ਗਿਆ, ਤੇ ਇਧਰੋਂ ਵੀ ਆਪਾਂ 2 ਇੰਚ ਤੇ ਇਦਾਂ ਲਗਾ ਲਓ ਤੇ ਇਹਨੂੰ ਨਿਸ਼ਾਨਾਂ ਨੂੰ ਆਪਾਂ ਇਹ ਸਿੱਧਾ ਕਰ ਲਓ, ਠੀਕ ਹੈ। ਹੁਣ ਦੇਖੋ ਆਪਾਂ ਨੂੰ ਪੂਰੀ ਨਿਸ਼ਾਨੀ ਹੋ ਗਈ, ਇਹ ਆਪਣਾ ਬੈਕ ਵਾਲਾ ਆਸਣ ਹੋ ਗਿਆ, ਇਹ ਆਪਣਾ ਜਿਹੜਾ ਹੈਗਾ ਫਰੰਟ ਵਾਲਾ। ਹੁਣ ਦੇਖੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ 1 ਇੰਚ ਘਟਾ ਕੇ ਕਿਉਂ ਲਿਆ ਆਸਣ, ਠੀਕ ਹੈ। ਜਦੋਂ ਹੁਣ ਆਪਾਂ ਇਹਦੀ ਗੁਲਾਈ ਪਾ ਦਾਂਗੇ ਇਦਾਂ ਕਰਕੇ, ਹਨਾ, ਆ ਦੋਨੇ ਆਸਣਾਂ ਦੀ ਜਦੋਂ ਆਪਣੀ ਗੁਲਾਈ ਪੈ ਜੂਗੀ, ਦੇਖੋ ਹੁਣ ਇਹ ਨਾ ਜਦੋਂ ਆਪਾਂ ਇਹਨੂੰ ਇੱਥੋਂ ਗੁਲਾਈ 'ਚ ਨਾਪਾਂਗੇ ਨਾ, ਇਹ ਆ ਦੇਖੋ ਇੱਥੋਂ ਗੁਲਾਈ 'ਚ ਨਾਪ ਕੇ ਇਹ
14.5 ਆ ਗਿਆ, ਠੀਕ ਹੈ। ਅੱਧਾ ਇੰਚ ਆਪਣਾ ਸਿਲਾਈ 'ਚ ਜਾਊਗਾ ਤੇ ਆਪਣਾ ਆਸਣ ਜਿਹੜਾ ਹੈਗਾ ਉਹ 14 ਇੰਚ ਹੀ ਰਹਿ ਜਾਊਗਾ, ਠੀਕ ਹੈ ਜੀ। ਹੁਣ ਤੁਹਾਨੂੰ ਸਮਝ ਲੱਗ ਗਈ ਨਾ ਕਿ ਤੁਸੀਂ 1 ਇੰਚ ਘਟਾ ਕੇ ਆਸਣ ਲੈਣਾ। ਜੇ ਤੁਹਾਡਾ 13 ਹੈਗਾ ਤਾਂ ਤੁਸੀਂ 12 ਤੇ ਨਿਸ਼ਾਨ ਲਗਾਉਣਾ, ਕਿਉਂਕਿ ਜਦੋਂ ਆਪਾਂ ਗੁਲਾਈ ਪਾਵਾਂਗੇ ਉਹਦੀ ਫਿਰ ਉਹ ਓਨਾ ਹੀ ਆ ਜਾਊਗਾ ਗੁਲਾਈ ਪਾ ਕੇ। ਤੇ ਹੁਣ ਦੇਖੋ ਆਪਾਂ ਇਹਦਾ ਚੌਥੇ ਹਿੱਸੇ ਤੇ ਇੱਧਰ ਨਿਸ਼ਾਨ ਲਗਾ ਲਿਆ ਸੀ, ਹੁਣ ਚੌਥੇ ਹਿੱਸੇ ਤੇ ਹੀ ਆਪਾਂ ਇੱਧਰ ਨਿਸ਼ਾਨ ਲਗਾ ਲੈਣਾ 8.5 ਇੰਚ ਤੇ, ਮਤਲਬ ਇਹ ਸੈਂਟਰ ਵਾਲੇ ਨਿਸ਼ਾਨ ਤੋਂ 8.5 ਇੰਚ ਤੇ ਇੱਧਰ ਨਿਸ਼ਾਨ ਲਗਾ ਲੈਣਾ ਆਪਾਂ। ਹੁਣ ਦੇਖੋ 8.5 8 ਇੰਚ ਤੇ ਆਪਾਂ ਨਿਸ਼ਾਨ ਲਗਾ ਲਏ, 8.5 ਇੰਚ ਇੱਧਰ, 8.5 ਇੰਚ ਇੱਧਰ। ਹੁਣ ਦੇਖੋ ਇਹਨੂੰ ਨਾਪ ਕੇ ਦੇਖੋ ਤੁਸੀਂ, ਇਹ ਆਪਣੀ ਹਿੱਪ ਉਨੀ ਹੀ ਆ ਜਾਊਗੀ ਪੂਰੀ। ਮਤਲਬ ਕਿ ਹੁਣ ਦੇਖੋ 17 ਇੰਚ ਆ ਗਈ ਆਪਣੀ ਹਿੱਪ, ਮਤਲਬ ਕਿ 34 ਇੰਚ ਉਹਨਾਂ ਦੀ ਜਿਹੜੀ ਹਿੱਪ ਹੈਗੀ ਸੀ ਉਹ ਇੰਨੀ ਆ ਰਹੀ ਸੀ ਤੇ ਆਪਣੀ ਇੰਨੀ ਹੀ ਆ ਜਾਊਗੀ। ਹੁਣ ਆਪਾਂ ਪੌਂਚਾ ਨਾਪਣਾ ਇਹਦਾ ਕਿ ਆਪਾਂ ਇਹਦਾ ਪੌਂਚਾ ਕਿੰਨਾ ਰੱਖਣਾ। ਪੌਂਚਾ ਸੇਮ ਇਦਾਂ ਹੀ ਰੱਖਣਾ ਜਿਵੇਂ ਇਹਦਾ ਰੱਖਿਆ ਹੋਇਆ ਕਸਟਮਰ ਨੇ ਇੰਨਾ ਹੀ ਕਿਹਾ ਆਪਾਂ ਨੂੰ। ਤੇ ਪੌਂਚਾ ਇਹਦਾ ਆ ਰਿਹਾ 12 ਇੰਚ, ਠੀਕ ਹੈ। ਤੇ ਮੈਂ 12 ਇੰਚ ਤੇ ਨਿਸ਼ਾਨ ਲਗਾ ਲੂੰਗੀ। ਤੁਸੀਂ ਅੱਧਾ ਇੰਚ ਵੱਧ ਵੀ ਲਗਾ ਸਕਦੇ ਹੋ ਕਿਉਂਕਿ ਸਿਲਾਈਆਂ 'ਚ ਚਲੋ ਆਪਾਂ ਫਿਰ ਵੱਧ ਘੱਟ ਕਰ ਲਾਂਗੇ। ਤੇ ਮੈਂ 6.5 ਇੰਚ ਤੇ ਨਿਸ਼ਾਨ ਲਗਾ ਲਿਆ ਇੱਧਰ, ਮਤਲਬ 13 ਇੰਚ ਦੇ ਹਿਸਾਬ ਨਾਲ ਮੈਂ ਨਿਸ਼ਾਨ ਲਗਾ ਰਹੀ ਹਾਂ। 6.5 ਇੰਚ ਇੱਧਰ ਲਗਾ ਲਿਆ ਤੇ 6.5 ਇੰਚ ਹੀ ਮੈਂ ਇੱਧਰ ਲਗਾ ਲਿਆ, ਠੀਕ ਹੈ। ਹੁਣ ਜਿਹੜਾ ਆਪਣਾ ਪੌਂਚਾ ਹੋਊਗਾ ਉਹ ਸੈਂਟਰ ਚੋਂ ਨਿਕਲ ਕੇ ਆਊਗਾ, ਠੀਕ ਹੈ। ਕੋਈ ਖਿੱਚ ਪੈਣ ਦਾ ਮਤਲਬ ਹੀ ਨਹੀਂ ਹੈਗਾ। ਹੁਣ 6 6.5 ਇੱਧਰ ਹੋ ਗਿਆ ਤੇ 6.5 ਇੱਧਰ ਹੋ ਗਿਆ ਸੈਂਟਰ ਵਾਲੇ ਨਿਸ਼ਾਨ ਤੋਂ, ਤੇ 2 ਇੰਚ ਆਪਾਂ ਲੈ ਲੈਣਾ ਸਲਾਈਆਂ ਦਾ ਬੈਕ ਵਾਲੇ ਪੱਲੇ ਦੇ ਵਿੱਚ, ਠੀਕ ਹੈ ਜੀ। ਹੁਣ ਦੇਖੋ ਇਹ ਆਪਣਾ ਐਕਸਟਰਾ ਸਲਾਈਆਂ ਦਾ ਵੀ ਹੋ ਗਿਆ ਤੇ ਆਪਣਾ ਇਹ ਪੌਂਚਾ ਹੋ ਗਿਆ ਇੱਥੋਂ। ਤੇ ਆਪਣਾ ਜਦੋਂ ਇਹ ਸਲਾਈਆਂ ਦੇ ਵਿੱਚ ਆ ਗਿਆ ਘੱਟ ਕੇ ਆਪਣਾ ਪੌਂਚਾ ਉਨਾ ਹੀ ਰਹਿ ਜਾਊਗਾ ਜਿੰਨਾ ਆਪਾਂ ਨੂੰ ਰੈਡੀ ਚਾਹੀਦਾ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਦੇਖੋ ਇਹ ਵਾਲਾ ਜਿਹੜਾ ਨਿਸ਼ਾਨ ਆ ਤੁਸੀਂ ਕੇਰਾਂ ਨਾ ਇਹਦੀ ਨਿਸ਼ਾਨੀ ਲਾ ਲਿਆ ਕਰੋ ਇੱਥੇ, ਆ ਆਸਣ ਵਾਲੇ ਨਿਸ਼ਾਨ ਦੀ ਇਹਨੂੰ ਨਾ ਸਿੱਧਾ ਕਰ ਲਿਆ ਕਰੋ ਇਦਾਂ ਕਰਕੇ, ਤਾਂ ਕਿਉਂਕਿ ਆਪਾਂ ਇੱਥੋਂ ਥਾਈਜ਼ ਦੀ ਫਿਰ ਆਪਾਂ ਗੁਲਾਈ ਪਾਉਣੀ ਹੁੰਦੀ ਆ। ਦੇਖੋ ਇਹ ਕੱਪੜਾ ਮੈਂ ਸਿੱਧੇ ਪਾਸੇ ਤਾਂ ਨਿਸ਼ਾਨ ਲਗਾ ਰਹੀ ਹਾਂ ਕਿਉਂਕਿ ਨਾ ਇਹ ਕੱਪੜਾ ਚਿਪਕਦਾ ਬਹੁਤ ਹੈ ਜਦੋਂ ਆਪਾਂ ਇਹਦੀ ਮਤਲਬ ਇਹਨੂੰ ਉਲਟੀ ਸਾਈਡ ਵਿਛਾ ਲੈਣਾ, ਕਿਉਂਕਿ ਇਹ ਵੈਲਵਟ ਦਾ ਸੂਟ ਹੈ, ਇਸ ਲਈ ਕਰਕੇ ਇਹਦੇ ਸਿੱਧੇ ਪਾਸੇ ਹੀ ਨਿਸ਼ਾਨ ਲਗਾਉਣੇ ਪੈਂਦੇ ਨੇ। ਹੁਣ ਦੇਖੋ ਜਿਹੜਾ ਆਪਣਾ ਇਹ ਵਾਲਾ ਨਿਸ਼ਾਨ ਹੈ ਨੀਚੇ ਪੌਂਚੇ ਦਾ, ਠੀਕ ਹੈ, ਉੱਥੋਂ ਆਪਾਂ ਫੱਟੀ ਆਪਾਂ ਉੱਪਰ ਵਾਲੇ ਪਾਸੇ ਨੂੰ ਕੱਢਣੀ ਆ ਤੇ ਇਦਾਂ ਆਪਾਂ ਨਿਸ਼ਾਨ ਲਗਾ ਲੈਣਾ। ਤੇ ਇਹ ਜਿਹੜਾ ਹੈਗਾ ਆਪਣਾ ਸਲਾਈਆਂ ਦਾ, ਉਹਨੂੰ ਆਪਾਂ ਪਿਛਲੇ ਵਾਲੇ ਆਸਣ ਨਾਲ ਮਿਲਾ ਦੇਣਾ, ਠੀਕ ਆ। ਆਹ ਤੁਹਾਨੂੰ ਨਿਸ਼ਾਨ ਦਿਖਦੇ ਹੀ ਹੋਣਗੇ ਇੱਥੋਂ ਕਿਵੇਂ ਆਪਾਂ ਲਾਉਣੇ ਨੇ। ਤੇ ਹੁਣ ਆਪਾਂ ਇੱਧਰ ਨਿਸ਼ਾਨ ਲਗਾਉਣੇ ਨੇ, ਜਿਹੜਾ ਆਪਣਾ ਪੌਂਚੇ ਦਾ ਨਿਸ਼ਾਨ ਆ ਇੱਥੋਂ ਆਪਾਂ ਇਹਨੂੰ ਇੱਦਾਂ ਮਿਲਾ ਦੇਣਾ ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਲਗਾਇਆ ਸੀ, ਠੀਕ ਹੈ।
ਤੇ ਦੇਖੋ ਹੁਣ ਇਹ ਆਪਣੇ ਪਲਾਜ਼ੋ ਦੇ ਨਿਸ਼ਾਨ ਲੱਗ ਗਏ ਨੇ। ਤੇ ਹੁਣ ਮੈਂ ਤੁਹਾਨੂੰ ਇੱਥੋਂ ਦੱਸਦੀ ਆ ਕਿ ਇੱਥੋਂ ਤੁਸੀਂ 3 ਇੰਚ ਜਿਹੜਾ ਆਪਣਾ ਆਸਣ ਆਪਾਂ ਵੱਧ ਰੱਖਿਆ ਸੀ ਉਹਦੇ ਆਪਾਂ ਨਿਸ਼ਾਨ ਕਿਵੇਂ ਲਗਾਉਣੇ ਨੇ। ਹੁਣ ਦੇਖੋ ਜਿਹੜਾ ਆਪਾਂ ਨੇਫੇ ਦਾ ਰੱਖਿਆ ਸੀਗਾ ਹਨਾ 2 ਇੰਚ, ਇਹ ਵਾਲੇ ਨਿਸ਼ਾਨ ਤੋਂ ਆਪਾਂ ਜਿਹੜਾ ਇਹ 3 ਇੰਚ ਵਾਲਾ ਨਿਸ਼ਾਨ ਲਗਾਇਆ ਆਪਾਂ ਬੈਕ ਵਾਲੇ ਆਸਣ ਦਾ, ਇਹਨੂੰ ਆਪਾਂ ਤਿਕੋਨਾ ਕਰ ਦੇਣਾ ਏਦਾਂ, ਇਹ ਏਦਾਂ ਕਰਕੇ ਤਿਕੋਨਾ ਕਰਕੇ ਆਪਾਂ ਇਹਨੂੰ ਮਿਲਾ ਦੇਣਾ, ਠੀਕ ਹੈ। ਹੁਣ ਦੇਖੋ ਆਪਣੇ ਨੇਫੇ ਦਾ ਵੀ ਰਹਿ ਗਿਆ, ਆਪਣਾ ਬੈਕ ਵਾਲਾ ਆਸਣ ਜਿਹੜਾ ਹੈਗਾ ਉਹ 3 ਇੰਚ ਵੱਧ ਵੀ ਹੋ ਗਿਆ, ਠੀਕ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਤੇ ਦੇਖੋ ਇੱਥੋਂ ਤੁਸੀਂ ਇਹਦੀ ਤਿਕੋਨੀ ਹੀ ਕਟਿੰਗ ਕਰਨੀ ਆ, ਨੇਫੇ ਦਾ ਛੱਡ ਕੇ ਉਸ ਤੋਂ ਬਾਅਦ ਆਪਾਂ ਕਟਿੰਗ ਕਰਨੀ ਆ, ਠੀਕ ਹੈ। ਇੱਥੇ ਤੱਕ ਆਪਾਂ ਤਿਕੋਨਾ ਕੱਟ ਕਰ ਲਿਆ ਇਹਨੂੰ, ਠੀਕ ਹੈ। ਹੁਣ ਆਪਾਂ ਇਹ ਵਾਲੇ ਨਿਸ਼ਾਨ ਤੋਂ ਪਹਿਲਾਂ ਪਿਛਲੇ ਪੱਲੇ ਦੀ ਕਟਿੰਗ ਕਰਾਂਗੇ, ਅਗਲੇ ਪੱਲੇ ਦੀ ਕਟਿੰਗ ਆਪਾਂ ਬਾਅਦ ਚੋਂ ਕਰਨੀ ਹੈ, ਠੀਕ ਹੈ। ਦੇਖੋ ਇਹ ਵਾਲੇ ਨਿਸ਼ਾਨ ਤੋਂ ਤੁਸੀਂ ਪਹਿਲਾਂ ਪਿਛਲੇ ਪੱਲੇ ਦੀ ਕਟਿੰਗ ਕਰ ਲੈਣੀ ਆ, ਜਿਹੜਾ ਇਹ ਵਾਲਾ ਨਿਸ਼ਾਨ ਲੱਗਿਆ ਹੋਇਆ। ਹੁਣ ਦੇਖੋ ਆਪਾਂ ਪਿਛਲੇ ਪੱਲੇ ਦੀ ਕਟਿੰਗ ਕਰ ਲਈ ਆ। ਹੁਣ ਆਪਾਂ ਜਿਹੜੇ ਇਹ ਵਾਲੇ ਨਿਸ਼ਾਨ ਨੇ ਹਨਾ, ਇੱਥੋਂ ਆਪਾਂ ਮੂਰਲੇ ਪੱਲੇ ਦੀ ਕਟਿੰਗ ਕਰਾਂਗੇ। ਹੁਣ ਪਿਛਲਾ ਪੱਲਾ ਆਪਣਾ ਫਿਰ 2 ਇੰਚ ਵੱਧ ਰਹਿ ਜਾਊਗਾ ਤੇ ਆਪਾਂ ਇੱਥੋਂ ਮੂਰਲੇ ਪੱਲੇ ਦੀ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਕਟਿੰਗ ਕਿੱਦਾਂ ਕਰਨੀ ਆ, ਤੁਸੀਂ ਧਿਆਨ ਨਾਲ ਦੇਖਣਾ ਇੱਥੋਂ ਕਿਵੇਂ ਕਟਿੰਗ ਕਰਨੀ ਆ ਮੂਰਲੇ ਪੱਲੇ ਦੀ। ਜਿਹੜਾ ਦੇਖੋ ਆਪਾਂ 3 ਇੰਚ, ਤੁਸੀਂ ਇਹਦਾ 2 ਪੱਲੇ ਚੱਕਣੇ ਆ ਮੂਰਲੇ, ਠੀਕ ਹੈ। ਜਿਹੜਾ ਆਪਾਂ 3 ਇੰਚ ਵੱਧ ਕੱਟ ਕੀਤਾ ਸੀ ਪਿਛਲੇ ਪੱਲੇ ਦਾ, ਇਹਨੂੰ ਆਪਾਂ ਉਤਾਰ ਦੇਣਾ, ਠੀਕ ਹੈ, ਕੱਪੜੇ ਨੂੰ। ਇਹਦੇ ਚ ਆਪਾਂ ਨੇਫੇ ਨੇਫੇ ਦਾ ਰੱਖ ਲੈਣਾ ਔਰ 3 ਇੰਚ ਜਿਹੜਾ ਵਧਵਾਂ ਕੱਪੜਾ ਉਹਨੂੰ ਆਪਾਂ ਉਤਾਰ ਦੋ। ਤੁਸੀਂ ਧਿਆਨ ਰੱਖਣਾ ਤੁਹਾਡੇ ਨੀਚੇ ਵਾਲੇ ਜਿਹੜੇ ਪੱਲੇ ਨੇ ਉਹ ਨਾ ਕੱਟ ਹੋਣ, ਸਿਰਫ ਮੂਰਲੇ ਮੂਰਲੇ 2 ਪੱਲਿਆਂ 'ਚ ਕੱਟਣਾ ਤੁਸੀਂ ਇਹ। ਹੁਣ ਦੇਖੋ ਪਿਛਲਾ ਪੱਲਾ ਆਪਣਾ 3 ਇੰਚ ਵੱਧ ਰਹਿ ਗਿਆ ਔਰ ਇਹ ਆਪਣਾ ਨੇਫੇ ਦਾ ਫੋਲਡ ਹੋ ਜਾਊਗਾ ਇੱਥੋਂ। ਤੇ ਇਹ ਜਿਹੜਾ ਪਿਛਲਾ ਪੱਲਾ ਹੁੰਦਾ ਇਹ 'ਚ ਤੁਸੀਂ ਇਹਦਾ ਤਕੋਨੀ ਕਰਕੇ ਥੋੜੀ ਜਿਹੀ ਕਾਟ ਪਾ ਦਿਓ। ਇਹਦੀ ਆਪਾਂ ਗੁਲਾਈ ਵੀ ਇਦਾਂ ਹੀ ਭਰਨੀ ਹੁੰਦੀ ਹੈ ਫਿਰ, ਨਹੀਂ ਤੇ ਇੱਥੇ ਵਲ ਪੈਣ ਲੱਗ ਜਾਂਦਾ। ਤੇ ਹੁਣ ਆਪਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰ ਲਾਂਗੇ ਇਹ ਵਾਲੇ ਨਿਸ਼ਾਨ ਤੋਂ।
ਹੁਣ ਦੇਖੋ, ਜਿਹੜਾ ਆਪਣਾ ਫਰੰਟ ਵਾਲਾ ਪੱਲਾ ਹੈਗਾ ਉਹ 2 ਇੰਚ ਘੱਟ ਹੋ ਗਿਆ ਔਰ ਜਿਹੜਾ ਬੈਕ ਵਾਲਾ ਪੱਲਾ ਹੈਗਾ ਉਹ ਆਪਣਾ 2 ਇੰਚ ਵੱਧ ਹੈ ਤੇ ਉਹਦੇ ਪਿਛਲੇ ਨੇਫੇ ਦੇ ਵਿੱਚ ਵੀ ਆਪਣੇ 3 ਇੰਚ, ਪਿਛਲੇ ਆਸਣ ਦੇ ਵਿੱਚ ਵੀ 3 ਇੰਚ ਵੱਧ ਹੈ, ਠੀਕ ਹੈ। ਤੇ ਇਦਾਂ ਆਪਾਂ ਕਟਿੰਗ ਕਰ ਲੈਣੀ ਆ ਤੇ ਜੇ ਹੋ ਸਕਿਆ ਤਾਂ ਆਪਾਂ ਇਹਦੀ ਸਟਿਚਿੰਗ ਦੀ ਵੀਡੀਓ ਵੀ ਪਾਵਾਂਗੇ, ਠੀਕ ਹੈ ਜੀ। ਤੇ ਇਹ ਸੀਗੇ ਆਪਣੇ ਕਢਾਈ ਵਾਲੇ ਪਲਾਜ਼ੋ ਦੀ ਆਪਾਂ ਕਟਿੰਗ ਕਿੱਦਾਂ ਕਰਨੀ ਆ। ਉਮੀਦ ਕਰਦੇ ਤੁਹਾਨੂੰ ਸਮਝ ਆ ਗਈ ਹੋਊਗੀ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।